ਜੋ ਕਿ ਡੀਆਈਜੀ ਸਾਹਿਬ ਬਟਿੰਡਾ ਰੇ ਬਟਿੰਡਾ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਟਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅੰਸਰਾਂ ਦੇ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਕੱਲ ਇੱਕ ਜਿਹੜਾ 26 27 ਪੱਛੀ ਨੂੰ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਤਲਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ 7 ਰਾਤ 9 ਵਜੇ ਇੱਕ ਫੋਨ ਆਇਆ ਅਨਨ ਨੰਬਰ ਤੋਂ ਤੇ ਜਿਨ੍ਹਾਂ ਨੇ ਉਹਨੂੰ ਉਤਪਕੀਆਂ ਦੇ ਕੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਇਹ ਹੈ ਗਿਆ ਮਾਨਕਿੱਤੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਤਿੰਨ ਬੰਦਿਆਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਵਿੱਚ ਨਦੀਰ ਖਾਨ ਸਲੀਮ ਖਾਨ ਤੇ ਇੰਦਰਜੀਤ ਸਿੰਘ ਇਹ ਤਿੰਨੋਂ ਤਲਵੰਡੀ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਤੇ ਦੋ ਲੋਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ ਮੁਖਤਸਰ थाना ਤਲਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਰਸ਼ ਕਰਿਆ ਸਰੇ ਨੂੰ ਕੋਈ ਬ੍ਰਾਂਡਿੰਗ ਇਥੇ ਕੀ ਗੱਲ ਕੀਤੀ ਗਈ ਲੱਗਦਾ ਪਿਆਸਲਾ ਬ੍ਰਾਂਡ ਕੀਤਾ ਗਿਆ ਦਾ ਕੋਈ ਇਸ ਤਰ੍ਹਾਂ ਦਾ ਇਹ ਹਾਲੇ ਇਹ ਤੇ ਜਿਹੜੀ ਆ ਅਸੀਂ ਤਫ਼ਤੀਸ਼ ਕਰਦੇ ਆ ਤੇ ਉਹ ਚੱਲਦੀ ਆ ਉਹਨਾਂ ਦੇ ਕੁਝ ਇਛਾ ਵੀ ਆ ਤੇ ਉਹ ਅੱਗੇ ਦੱਸਾਂਗੇ ਸਰ ਇਹਨਾਂ ਦਾ ਕਿਸੇ ਗਿਆਨਮਈ ਵਿਅਕਤੀ ਹੈਗਾ ਜਿਹੜਾ ਗਿਆਨਸਪਰਨ ਲਿੰਕ ਕੋਲ ਵਿਜਾਇਸਤਾਂ ਦੀ ਗੱਲ ਸਾਹਮਣੇ ਆਈ ਹੈਗੀ ਜਾਂਚ ਤੇ ਉਹੀ ਮੋਢਲੀ ਤਫ਼ਤੀਸ਼ਾਲੇ ਜਿਹੜੀ ਆ ਉਹਦੇ ਵਿੱਚ ਸਾਡੇ ਸਭ ਤੋਂ ਫਸਟ ਪ੍ਰੋਜੈਕਟ ਦੀ ਸੀ ਕਿ ਵੀ ਅਸੀਂ ਇਹਨਾਂ ਨੂੰ ਮਾੜੇ ਅੰਸ਼ ਦਾ ਨਗਰ ਪਹਿਲਾ ਪਹਿਲ ਦੇ ਨਾਲ ਤੇ ਖੜੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਇਹ ਦੂਰ ਹੋ ਤੋ ਬਾਤ ਜਿਹੜਾ ਨੈਕਸਟ ਜਿਵੇਂ ਵੀ ਹੋਊਗਾ ਇਹ ਲੈਂਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕਾਪੀ ਦੇ ਮਾਮਲੇ ਤੇ ਲੋੜੀਂਦੀ ਸਭ ਚੱਲੇ ਰਹੇ ਨੇ ਮਤਲਬ ਪਹਿਲਾ ਆਇਆ ਸੀਗਾ ਧਿਆਨ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਆ ਦੂਸਰਾ ਮਸਲਾ ਮੇਰੇ ਧਿਆਨ ਚ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤੁਰੰਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਫੜ ਲਿਆ ਉਹ ਪਹਿਲੀ ਜਿਹੜੀ ਗੋਲ ਸੀਗੀ ਉਹਦੇ ਚ ਵੀ ਅਸੀਂ ਦੋਸ਼ੀਆਂ ਜਿਹੜਾ ਫੜ ਲਿਆ ਅੱਜਕੱਲ ਤੇ एसएसपी ਸਾਹਿਬ ਦੀਆਂ ਸਖਤ ਹਦਾਇਤਾਂ ਹੈਗੀਆਂ ਵੀ ਇਹਦੇ 'ਚ ਰੈਕਸ਼ਨਿਜ਼ਮ ਦੇ ਵਿੱਚ ਜਾਂ ਫ੍ਰੌਦੀ ਐਕਸਟਰਸ਼ਨ ਕਰਨਾ ਨਹੀਂ ਆਉਂਦੀਆਂ ਇਹਦੇ ਤੇ ਸਭ ਤੋਂ ਸਭ ਤੋਂ ਘਰ ਉਹ ਜਿਹੜੀ ਹੈ ਪਹਿਲੇ ਧਾਰ ਤੇ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਫੜ ਕੇ ਇਮੀਡੀਏਟਲੀ ਜਿਹੜਾ ਹੌਲਾਂ ਦੇ ਪਿੱਛੇ ਲੋਕਾਂ ਨੂੰ ਇਸ ਤਰ੍ਹਾਂ ਦੀ ਬੀਨ ਕਰਦੇ ਜਾਨਾ ਲੋਕਾਂ ਨੇ ਇਹ ਵੀ ਕਰਦਾ ਕਿ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਵੇਂ ਦੀ ਕਾਲ ਆਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੇ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇ ਪ੍ਰੋਫੀ ਵੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਦੀ ਰੋਡ ਦੀ ਪੁਲਿਸ ਤੁਹਾਡੇ ਨਾਲ ਹੈ ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਕੁਝ ਅਫਸਰ ਤੁਹਾਡੇ ਨਾਲ ਹੈ